ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਏ ਨੇ ਭੈਣ ਹੋਰੀ ਨਾਲ ਤੀਆਂ ਦੇਖਣ। ਤੇ ਪਹਿਲਾਂ ਅਮਰਤ ਭੈਣ ਨੇ ਕੀੜੇ ਖਾਸੇ ਲੱਗ ਗਏ, ਕਹਿੰਦੇ ਵੀ ਬਾਈ ਅੱਜ ਰੱਖੜੀ ਮੈਂ ਤੇਰੇ ਅੱਜ ਬੰਨ ਦਿੰਦੇ ਆ। ਤੇ ਦੂਜੀਆਂ ਭੈਣਾਂ ਦੀ ਵੇਟ ਕਰਾਂਗੇ, ਚਲੋ ਉਹਦੀ ਬਣਵਾ ਲਾਂਗੇ ਐਤਵਾਰ ਨੂੰ, ਅਗਲੇ ਐਤਵਾਰ ਦੇ ਨਾ ਦਸ ਤਰੀਕ ਹੀ ਹੈ, ਹਾਂ ਦਸ ਤਰੀਕ ਹੀ ਹੈ।
ਹਾਂ, ਐਤਵਾਰ ਦੀਆਂ ਸ਼ਾਇਦ, ਪਤਾ ਨਹੀਂ ਕੀ ਕਿੰਨਾ ਅੱਜ।
ਚਲੋ ਐਤਵਾਰ ਦਾ ਟਾਈਮ ਕੱਢ ਲੈਣਗੇ ਇਹ।
ਹੂੰ।
ਤੇ ਚਲੋ ਭੈਣ ਨੂੰ ਰਸਮ ਕਰੂਗੀ ਰੱਖੜੀ ਦੀ।
ਭੈਣ ਸਾਡੀ ਇੱਧਰ ਵੱਡੀ ਵੀ ਆਈ ਹੋਈ ਹੈ, ਪਰ ਇਹਦਾ ਇਹ ਸਿਰਫ ਤੀਆਂ ਵਾਸਤੇ ਆਈ ਹੈ, ਮੈਂ ਦੋ ਕੰਮਾਂ ਵਾਸਤੇ ਆਈ ਹਾਂ।
ਕਮਾ ਦੇ ਇੱਧਰ।
ਤੇ ਅਸੀਂ ਮੈਂ ਮੈਂ ਕਿਹਾ ਫਿਰ ਰੱਖੜੀ ਬੰਨ ਦਿੰਨੀ ਆ ਚੱਲ, ਤੇ ਤੀਆਂ ਦਾ ਤਿਉਹਾਰ ਵੀ ਹੋ ਜਾਊਗਾ ਸੈਲੀਬ੍ਰੇਟ।
ਚਲੋ ਜੀ, ਭੁੱਖ ਲੱਗੀ ਪਈ ਮੈਨੂੰ ਖਵਾ ਦੇ। ਸ਼ੂਗਰ ਕਰਕੇ ਜੀ ਮਿੱਠਾ ਦੇਖ ਕੇ ਜਾਨ ਨਿਕਲ ਜਾਂਦੀ ਹੈ। ਕਿੰਨੀ ਦੂਰ ਲੱਗੀ
ਗੁਰਲੀਨ ਕੱਢ ਗੱਡੀ ਚੋਂ।
ਨਹੀਂ
ਐਨੇ ਪੀ ਲਾ।
ਐ ਮੁੱਦਾ ਤਾਂ ਫਰਕ ਨਹੀਂ ਦੇ।
ਅਸੀਂ ਸੁੱਖ ਨਾਲ ਖਾਂਦੇ ਪੀਂਦੇ ਘਰ ਦੇ ਆ, ਰੱਖੜੀ ਵੀ ਵੱਡੀ ਚਾਹੀਦੀ ਹੈ।
ਸਾਡੇ ਨਾਲ ਤਾਂ ਪਹੁੰਚਦੇ ਨੇ ਹੁਣ।
ਰੱਖੜੀਆਂ ਵੀ ਸਪੈਸ਼ਲ ਵੱਡੀ ਚਾਹੀਦੀ ਹੁੰਦੀ ਹੈ।
ਕੰਮ ਕੰਮ ਨਹੀਂ ਕਰਨਾ ਵਧੀਆ ਕੰਮ ਨਹੀਂ ਹੁੰਦਾ।
ਮੈਂ ਨਾ ਕਿਹਾ ਤਰਸੇਮ ਨੂੰ ਰੱਖੜੀ ਤੇ ਉਹ ਦੇਖ ਗਈ ਸੀ ਘੜੀ, ਮੈਂ ਉਹਨੂੰ ਭਾਈ ਨੂੰ ਕਿਹਾ, ਮੈਂ ਕਿਹਾ ਜਿੰਨੀ ਵੱਡੀ ਤੇਰੀ ਸਭ ਤੋਂ ਵੱਡੀ ਚੇਨ ਆ ਉਨੀ ਵੱਡੀ ਪਾ ਦੇ।
ਘੜੀ।
ਜਿਹੜੀ ਗੋਲਡ ਵਾਲੀ ਮੈਂ ਵਿਆਹ ਤੇ ਚੋਰੀ ਬੰਨਣਾ, ਜਿਹੜੀ ਉਹ ਗੁਰਮੀਤ ਵਾਲੀ ਹੈ ਕਿ ਤੇਰੇ ਵਾਲੀ ਹੈ, ਇਹਦੀਆਂ ਵੀ ਦੋ ਤਿੰਨ
ਮੈਂ ਕਿਹਾ ਸਭ ਤੋਂ ਵੱਡੀ ਚੇਨ ਪਾ ਦੇ।
ਬੰਦਾ ਸਾਰਾ ਕੁਝ ਧੱਕੇ ਮਾਰ ਦੇ ਮਿਲ ਮਿਲ ਕੇ।
ਲੈ ਪਹਿਲਾਂ ਤਾਂ ਅਮਨ
ਕਿਉਂ ਖਾਈ ਜਾਂਦਾ ਫਿਰ? ਜ਼ਰੂਰੀ ਹੈ, ਕੋਈ ਮਜਬੂਰੀ ਹੈ? ਚਾਹ ਪੀਵਾਂਗੇ, ਠੰਡਾ ਠੰਡਾ ਨਹੀਂ ਪੀਂਦੇ।
ਕੋਈ ਨਾ, ਚਾਹ ਤਾਂ ਕਰੀ ਬੈਠੇ ਅਸੀਂ।
ਆਊਗੀ ਦੀ ਹੈ ਕੋਈ ਪਾ ਮੈਂ ਤਾਂ ਦੇਖ ਕੇ ਤਾਂ ਨਿੱਕੀਆਂ ਹੀ ਲਿਆਈਆਂ, ਫਿਰ ਮੈਂ ਕਿਹਾ ਪਤਾ ਨਹੀਂ ਆਉਣਗੀਆਂ।
ਅਮਨ ਦਾ ਤਾਂ ਨਿੱਕਾ ਜਿਹਾ ਹੱਥ ਹੈ ਜਮੀ।
ਭਾਈ ਕਹਿੰਦਾ ਐਡੀਆਂ ਕਿ ਭਾਈ ਇੰਨੇ ਕੁ ਹੱਥ ਆ ਤੇਰੀ ਭਰਜਾਈ ਦਾ। ਮੈਂ ਕਿਹਾ ਛੋਟਾ ਜੀ ਆ ਉਹ ਤਾਂ।
ਪਾਸਵਰਡ
ਪਾ
ਕਿੰਨੇ ਵਜੇ ਜਾਣਾ? ਮੇਰਾ ਹੇਅਰ ਸਟਾਈਲ ਕਰਦੀ ਹੋਣੀ ਆ, ਉੱਪਰ ਤੇ ਵੇਖਣਾ।
ਪਾ ਲਈ।
ਮੈਂ ਦੇਖ ਲਿਆ ਸੀ ਤੁਸੀਂ ਕਿਵੇਂ ਕਮਲੀ ਬਣੇ ਆਏ ਹੋ।
ਹਜੇ ਕੋਈ ਬੱਚਾ ਨਹੀਂ ਹੈ
ਮੈਂ ਮੈਨੂੰ ਪੱਕਾ ਮੱਥਾ ਟਿਕਾਉਂਗੇ।
ਇਹ ਇੱਧਰ ਕੰਘੀ ਹੁੰਦੀ ਹੈ ਇੱਕ ਹੱਥ 'ਚ।
ਨਾ ਦੂਜੇ ਨਹੀਂ ਪਾ ਰਹੀ ਇਹ ਧੱਕਾ ਕਿਉਂ ਕਰਦਾ?
ਆ ਉਹ ਦੱਬ ਕੇ ਪਾਪ ਤੋਂ ਮਾਸ ਅੰਗੂਠੇ ਵਾਲੇ ਪਾਸੇ
ਜੱਸੂ ਜੱਸੂ ਨੂੰ ਆਉ- ਜੱਸੂ ਨੂੰ ਆਉਂਦੀਆਂ ਨੇ, ਜੱਸੂ
ਉਹ ਐ ਕਾਹਨੂੰ ਕਰਦਾ, ਖੜ ਜਾ ਪਰਾਂ ਮਰੀ
ਲੈ ਮੈਂ ਪਾ ਦੇਣੀ।
ਪਾਊਗਾ ਇਹ। ਨਹੀਂ, ਜੱਸੂ ਬੜਾ ਸੋਹਣਾ ਕੰਮ ਕਰਦਾ।
ਮਾੜਾ ਵੈਸਲੀਨ ਲਾਓ, ਫਿਰ ਮੋਇਸਚਰਾਈਜ਼ਰ ਲਾਓ ਤਾਂ ਹੁਣ।
ਨਹੀਂ, ਇਹ ਇਹਨੇ ਇੱਕ ਦਿਨ ਦੀ ਭੂਆ ਜੀ ਦੇ ਪਾਈਆਂ ਸੀ, ਇਹਨੇ ਸੋਹਣੀਆਂ ਕੱਢੀਆਂ ਪਾਈਆਂ।
ਸਲਾਹ ਵਾਲੇ ਪਹਿਲੀ ਪੰਜ ਬੈਠੇ ਨੇ।
ਮੋਇਸਚਰਾਈਜ਼ਰ ਨਾਲ ਛੇਤੀ ਪੈ
ਉਹ ਪੰਜ ਬੈਠੇ ਨੇ ਮੂਹਰੇ।
ਚੱਲ ਫੇਰ ਪਾ ਲੂਗੀ, ਚੱਲ ਫੇਰ ਪਾ ਲੂਗੀ
ਅਸੀਂ ਫਰੀ ਦੀ
ਹਾਂਜੀ।
ਪੁੱਤ।
ਫਰੀ ਦੀ ਸਲਾਹ ਦੇ ਦੇਣਗੇ।
ਇੱਧਰ ਆ ਜਾ,
ਐਸੇ ਚ ਹੀ ਪਾ ਲਾ ਸਾਰੀਆਂ।
ਅਮਨ।
ਮੈਂ ਵੀ ਕਹਿੰਦੀ ਵੀ ਵੈਸਲੀਨ ਲਾ ਲਓ।
ਹੁਣ ਪਾ ਗਿਆ
ਲੈ ਜੱਸੂ ਤੂੰ ਬਣਾ।
ਪਾਸਵਰਡ ਤੇਰਾਂ ਤੇਰਾਂ ਦਾ ਤੇਰਾਂ ਹੋ ਗਿਆ।
ਮਾਮੀ।
ਇੱਧਰ ਗੌਰ ਕਰ ਲਓ ਤੇ ਰਜੂ ਚੁੱਪ ਕਰ ਕਰ ਸੀਰੀਅਸ ਹੋ
ਇੱਧਰ ਹੀ ਚਿਪਕਣੀ ਪੈ ਰਹੀ ਆ।
ਹਾਂਜੀ।
ਮਾੜਾ ਜਿਹਾ।
ਸੀਰੀਅਸ ਆਪਣਾ ਟੱਬਰ, ਇਹ ਤਾਂ ਬਾਹਲਾ ਔਖਾ ਕੰਮ ਕਹਿੰਦਾ।
ਆਹ ਜੋਤ ਦਾ ਗਿਫਟ ਆ ਜੀ, ਆਹ ਆਪਣਾ ਗਾ, ਖੁਰਾਕ ਦੇ ਹਿਸਾਬ ਨਾਲ।
ਤੇ ਕਾ ਤਰਸੇਮ ਦੀ ਦਸਤਾਰ।
ਕਹਿਣਾ ਸ਼ੂਗਰਾਂ ਦੇ ਹਟਣਾ ਨਹੀਂ।
ਮੈਂ ਤੈਨੂੰ ਕਹਿਣਾ ਰਹੀ ਹਾਂ।
ਆਹ ਚੀਜ਼ ਹੁਣ ਤਾਂ ਮੈਂਬਰ ਕਰਕੇ ਉਹੀ ਕੰਪਨੀ ਦੀ ਬੰਨਣੀ ਪੈਂਦੀ ਹੈ। ਝਾੜੂ ਵਾਲੀ ਸਰਕਾਰ ਦਾ ਤਾਂ ਆਹ ਬੰਨ ਲੈਂਦੇ।
ਜਿਹੜੀ ਸਰਕਾਰ ਉਸ ਦਾ ਗੁਣ ਗਾ ਲਓ।
ਜਿਹੜੀ ਪੰਚਾਇਤ ਹੁੰਦੀ ਹੈ ਤਾਂ ਸਰਕਾਰ ਦੀ ਹੁੰਦੀ ਹੈ, ਜਿਹੜੀ ਵੀ ਸਰਕਾਰ ਉਹ ਮੌਕੇ ਦੀ ਉਹਦੀ ਹੁੰਦੀ ਹੈ।
ਤੁਸੀਂ ਖਾਏਗਾ
ਜੱਸਣ ਨਾਲ ਵੀ ਕਰਦੀ ਆ ਮਾੜਾ ਜਿਹਾ ਸਾਗ ਨਾਲੇ ਤੇ ਨਾਲ ਕਰਦੀ ਬਸ ਸਾਗ ਨਹੀਂ ਕਰਦੀ।
ਤੇ ਮੇਰਾ ਸੂਟ ਦੇਖ ਲਓ, ਸੋਹਣਾ ਕਾ ਗੁਰਮੀਤ ਭੈਣ ਨੇ ਤਿਆਰ ਕਰਾ ਕੇ ਦਿੱਤਾ।
ਚੰਗੀ ਤਰ੍ਹਾਂ ਪ੍ਰਮੋਸ਼ਨ ਕਰ, ਇੰਨੀ ਕੁ ਪ੍ਰਮੋਸ਼ਨ ਨਾਲ ਨਹੀਂ ਗੱਲ ਬਣਦੀ।
ਲੈ ਮੈਂ ਦਿਖਾਉਣੀ ਆ, ਇੱਧਰ ਦੇਖ ਸਮਾਰ ਕੇ।
ਪ੍ਰਮੋਸ਼ਨ ਵਧੀਆ ਕਰਿਆ ਕਰੋ।
ਮੇਰਾ ਸੂਟ ਭਾਈ ਮੈਨੂੰ ਬਹੁਤ ਪਸੰਦ ਆਇਆ, ਕਢਾਈ ਦੀ ਇੰਨੀ ਸਫਾਈ ਆ ਨਾ ਵੀ ਐਵੇਂ ਲੱਗਦਾ।
ਜਿੰਨਾ ਪਾਣੀ ਵੀ ਅੱਗੇ
ਮੇਰੀ ਮੇਰੀ ਮੰਮੀ ਕਹਿਣ ਲੱਗੀ, ਸੱਸ ਮੇਰੀ, ਜਿਆਦੇ ਮਤਲਬ ਇੰਨਾ ਸਫਾਈ ਦਾ ਕੰਮ ਕੀਤਾ ਹੋਇਆ ਨਾ, ਮੈਨੂੰ ਬਹੁਤ ਜ਼ਿਆਦਾ ਪਸੰਦ ਆਇਆ ਇਹ ਸੂਟ।
ਹਟ ਜਾ ਯਾਰ।
ਤੇ ਨਹੀਂ ਫਿਰ ਮੇਰੀ ਪਸੰਦ ਅਲੱਗ ਜੀ ਆ ਮੈਨੂੰ, ਪਰ ਇਸ ਵਾਰ ਨਾ ਭੈਣ ਦਾ ਬਣਾਇਆ ਹੋਇਆ ਸੂਟ ਬਹੁਤ ਜ਼ਿਆਦਾ ਪਸੰਦ ਆਇਆ।
ਟਾਈ ਡਾਈ ਦੁਪੱਟਾ ਜੀ ਨਾਲ ਵਧੀਆ ਵਾਲਾ
ਇਸ ਤਰ੍ਹਾਂ ਦੁਪੱਟਾ ਡਾਈ ਕਰਾਇਆ ਭੈਣ ਨੇ ਤੇ ਲੇਸ ਨਾਲ ਫਿਨਿਸ਼ਿੰਗ ਦੇਖੀ।
ਸੁਪੀਰੀਅਰ ਕਾਟਨ ਦਾ ਸੂਟ ਆ। ਅਮਨ ਦਾ ਵੀ ਸੇਮ ਇਹਦੇ ਨਾਲ ਦਾ ਬਣਦਾ, ਆਪਾਂ ਰੱਖੜੀ ਵਾਲੇ ਵੇਲੇ ਲੈ ਕੇ ਆਵਾਂਗੇ, ਉਦੋਂ ਨੂੰ ਬਣ ਜੂਗਾ।
ਬਾਈ ਭੈਣਾਂ ਹੁਣ ਧੀਆਂ ਹੁਣ ਐਂ ਹੋਣ ਫਿਰ ਨਹੀਂ ਨਾ ਹੋਣ, ਹਨਾ ਬਈ।
ਪੈਸੇ ਦੇ ਬਈ, ਨਹੀਂ ਮੇਰਾ ਲੱਡੂ ਪਾਉਣਾ, ਮੇਰਾ ਲੱਡੂ ਪਾਉਣਾ
ਤਾਈ ਉਹਦਾ ਬੋਲਿਆ ਸੀ, ਮੈਂ ਕਿਹਾ ਮੈਂ ਤਾਂ ਕੁਝ ਮੰਗਿਆ, ਮੈਂ ਕੁਝ ਦਿੱਤਾ ਹੀ ਨਹੀਂ।
ਹੈ ਵੀ ਉਹੇ ਜੀ ਤੂੰ ਨਾ ਇੰਨੇ ਨਹੀਂ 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 ਇੰਨੇ ਨਹੀਂ ਤਰਸੇ, ਮੈਨੂੰ ਸੌ ਰੁਪਏ ਦੇ ਦੇ ਸਾਗਰ।
ਵੀਰ ਵੀ ਆ ਜਾਵੇ, ਭੈਣਾਂ ਵੀ ਆਈਆਂ ਨੇ ਹੁਣ।
ਨਹੀਂ ਬਈ, ਇੰਨੇ ਪੈਸੇ ਨਹੀਂ ਮੈਂ ਲੈਣੇ ਨਾ, ਇੰਨੇ ਨਾ, ਮੈਨੂੰ ਬਾਲੇ ਜ਼ਿਆਦੇ ਨੇ।
ਉਹ ਕਹਿੰਦਾ ਆਪਣੇ ਮੈਂ ਤੈਨੂੰ ਕਣਕ ਦੇ ਦੇ, ਕਹਿੰਦਾ ਮੈਂ ਕਿਵੇਂ ਵੀ
ਨਹੀਂ ਨਹੀਂ ਨਾ ਨਹੀਂ ਨਾ
ਫੜ ਲੈ, ਕੋਈ ਨਾ, ਫੜ ਲੈ, ਫੜ ਲੈ।
ਪੰਜ ਸੌ ਦੇ ਦੇ।
ਨਹੀਂ, ਪੰਜ ਸੌ ਵੀ ਜ਼ਿਆਦੇ ਆ ਤਰਸੇਮ।
ਨਹੀਂ, ਪੰਜ ਸੌ ਤੋਂ ਕੋਈ ਬਾਹਲਾ ਨਹੀਂ।
ਮੈਂ ਤਾਂ ਸੌ ਰੁਪਏ ਦੇ ਕਣਕ ਦਾ ਥਾਲ।
ਪਾ ਦੋ ਫਿਰ।
ਹੋਰ ਮੈਂ ਤਾਂ ਪਰਮਾਤਮਾ ਤੁਹਾਨੂੰ ਤੰਦਰੁਸਤੀ ਰੱਖੇ ਭਾਈ, ਹਨਾ, ਚੜ੍ਹਦੀ ਕਲਾ 'ਚ ਰੱਖੇ ਕੁੜੀਆਂ ਨੂੰ ਤਾਂ ਬਸ।
ਇਹਦੇ ਨਾਲ ਨਾਲ ਵੱਡਾ ਹੋਣਾ ਪਊ, ਇਹਦਾ ਪਿਆਰ ਆ।
ਇਹ ਤਾਂ ਦੇਵਤੀਆਂ ਧੀਆਂ ਤਾਂ ਦੇਵਤੀਆਂ ਹੁੰਦੀਆਂ ਨੇ, ਹੋਮਨਾਂ ਦੀਆਂ ਭੁੱਖੀਆਂ ਹੁੰਦੀਆਂ ਨੇ ਦੇਵਤੀਆਂ।
ਨਹੀਂ ਬੀਬੀ, ਪੈਸੇ ਨਾਲ ਉਹਦਾ ਵੱਡਾ ਹੁੰਦਾ ਪਊ।
ਬੀਬੀ, ਉਹ ਦੁੱਧ ਵਾਲੀ ਕੇਨੀ ਦਾ ਢੱਕਣ ਖੋਲ ਦਿੰਦੇ, ਖਰਾਬ ਨਾ ਹੋ ਜੇ। ਕੌਣ ਧਰ ਕੇ ਆਇਆ?
ਮੈਂ ਫਰਿੱਜ ਚ ਧਰਦੀਆਂ ਉੱਥੇ।
ਢੱਕਣ ਖੋਲ ਦੋ, ਢੱਕਣ।
ਕੀ ਆ ਉਹਦੇ 'ਚ?
ਦੁੱਧ ਹੈਗਾ, ਮੈਂ ਲੰਗਰ ਤੇ ਹਿੱਸਾ ਪੈ ਜਾਊਗਾ।
ਹਜੇ ਮੇਰੀ ਭੈਣ ਆਊਗੀ ਸੰਡੇ ਨੂੰ, ਫਿਰ ਇਹਨੂੰ ਦੇਖ ਲੈ, ਸਾਰਿਆਂ ਨੂੰ ਸੂਟ ਦਿੰਦੀ ਹੈ, ਇਹਨੂੰ ਸੂਟ ਦਿੱਤਾ ਨਹੀਂ ਕਿਤੇ। ਐਤਕੀ ਤੈਨੂੰ ਬਈ ਦੁਕਾਨ ਤੇ ਹੀ ਲੈ ਜਾਂਗੇ ਅਸੀਂ।
ਐਤਕੀ ਐਤਕੀ ਆਪਾਂ ਤਰਸੇਮ ਦਾ ਖਰਚਾ ਮੈਂ ਤਾਂ ਕਰਵਾਈ ਦਿਉ, ਮੈਂ ਲੈ ਕੇ ਜਾਵਾਂਗੀ।
ਆ ਇਹਨਾਂ ਨੇ ਦੇਤਾ ਸੋਨਾ ਕਰਵਾ ਦੀ ਕੋਈ ਨਾ।
ਐਤਕੀ ਪ੍ਰਾਹੁਣਾ ਪ੍ਰਾਹੁਣਾ ਕਹਿੰਦਾ ਐਤਕੀ ਨਹੀਂ, ਮੈਂ ਭਾਂਡੇ ਭੰਨ ਕੇ ਜਾਊਂ।
ਤੈਨੂੰ ਛੋੜ ਆ ਭੈਣੇ ਪੂਰੀ। ਇਹ ਦੇਖ ਅਮਰਤ ਭੈਣ ਤੇ ਕਰਜੋ ਭੈਣ ਨੂੰ ਕੱਢਿਆ ਤੇ ਤੂੰ ਰਹਿ ਗਈ। ਕੋਈ ਨਾ ਭਾਈ, ਤੇਰੇ ਕੋਲ ਦੁਕਾਨ ਹੀ ਆ ਜੇ ਭਾਈ ਦਾ ਭਾਈ ਲੀਰ ਹੀ ਹੋਵੇ, ਬਾਕੀ ਨਹੀਂ ਵਧੀਆ ਹੁੰਦਾ।
ਐਤਕੀ ਤੂੰ ਭੀਖੀ ਸ਼ਹਿਰ ਦੇ ਪਾ ਕੇ ਦੇਖੀ, ਆਪਦੇ ਬੁਟੀਕ ਦੇ ਤਾਂ ਰੋਜ਼ ਹੀ ਪਾਉਣੇ ਨੇ, ਭੀਖੀ ਸ਼ਹਿਰ ਦੇ ਪਾ ਲੀਆਂ ਐਤਕੀ
ਸਪੈਸ਼ਲ ਤੇਰੀ ਭਾਬੀ ਜਾਊ, ਤੈਨੂੰ ਦਬਾ ਕੇ ਲਿਆਊ।
ਐਤਕੀ ਭੀਖੀ ਵਾਲੇ ਪਾਵਾਂਗੇ,
ਵੱਡੀ ਦਾ ਟਗਾ ਤਾਂ ਮਿੱਕੀ ਬੰਦ ਤੂੰ ਤੂੰ ਮਾੜੀ।
ਸੰਡੇ ਨੂੰ ਆਵਾਂਗੇ ਅਗਲੇ ਨੂੰ।
ਵਧੀਆ ਆਇਓ ਤੁਸੀਂ ਤਾਂ, ਡਾਲਰ ਡੇਗੋਗੇ ਸਾਨੂੰ ਜਦੋਂ ਆਏ।
ਭੂਆ, ਸੈਟਰਡੇ ਨੂੰ ਆ ਜਾਓ, ਸੰਡੇ ਨੂੰ ਵਗ ਜਾਓ।
ਪੁੱਤ, ਘਰੇ ਧਾਰਾਂ ਦਾ ਬਾਹਲਾ ਔਖਾ ਕੰਜ ਮੇਰੀ ਏ, ਧਾਰਾਂ ਦਾ ਬਾਹਲਾ।
ਜੋਤ ਤੇਰੇ ਪੈਸੇ ਓਏ
ਧਾਰਾਂ ਕੱਢ ਕੇ ਆ ਜਾਓ।
ਬਸ ਬਸ ਪੁੱਤ, ਆ ਗਿਆ।
ਲੈ ਲਾ ਬੁਲਾ ਲਾ।
ਸਵੇਰੇ ਧਾਰਾਂ ਦਾ ਔਖਾ ਹੋ ਜਾਂਦਾ।
ਖੋਲ ਲਓ ਬਸ, ਇਹ ਜਵਾਕ ਖਾ ਲੈਣਗੇ, ਖੋਲ ਕੇ ਖਾ ਲਓ।
ਤੁਸੀਂ ਮੈਨੂੰ ਐ ਪ੍ਰਾਹੁਣਾ ਨਹੀਂ ਭਾਲ ਕੇ ਦਿੱਤਾ ਜਿਹਨੂੰ ਧਾਰਾਂ ਕੱਢਣੀਆਂ ਆਉਂਦੀਆਂ ਨੇ।
ਕੱਢ ਲੈ
ਹੁਣ ਤੁਸੀਂ ਪ੍ਰਾਹੁਣਾ ਤਾਂ ਮੈਨੂੰ ਉਹ ਭਾਲ ਕੇ ਦੇਤਾ ਜਿਹਨੂੰ ਧਾਰਾਂ ਨਹੀਂ ਆਉਂਦੀਆਂ। ਹੁਣ ਮੈਂ ਦੱਸ ਕੀ ਕਰਾਂ?
ਗੁਰਲੀਨ ਕਹਿੰਦੀ ਮੇਰੇ ਤਾਂ ਬਾਹਲਾ ਜੀ ਲੱਗ ਗਿਆ ਭੂਆ, ਅਸੀਂ ਤੈਨੂੰ ਰੱਖਾਂਗੇ।
ਹੈਂ?
ਗੁਰਲੀਨ ਤਾਂ ਰਾਤ ਇੱਥੇ ਨੀਤੂ ਪਈ, ਇਹਨਾਂ ਨੇ ਤਾਂ ਰੌਣਕਾਂ ਲਾ ਰੱਖੀਆਂ ਨੇ ਮੇਰੇ।
ਇਹ ਮੇਰੇ ਕੋਲ
ਤੇ ਤਿੰਨ ਸਰਦਾਰਾਂ ਦੀ ਗੱਲ ਰਹਿ ਗਈ ਸੀ, ਇਹ ਸਰਦਾਰ ਹੋਏ ਨੇ ਇਕੱਠੇ, ਪਰ ਇਹਨਾਂ ਨੂੰ ਪਤਾ ਨਹੀਂ ਤੁਹਾਨੂੰ ਵੀਡੀਓ 'ਚ ਸਮਝ ਆਊ ਪਤਾ ਨਹੀਂ ਨਾ, ਇਹਨਾਂ ਨੇ ਕੁਝ ਨਹੀਂ ਗੱਲ ਹਾਂ ਕੁਝ ਨਹੀਂ ਗੱਲ ਸੁਣਨ ਦਿੱਤੀ ਇਹਨਾਂ ਨੇ ਜਮਾ।
ਮਾਮੇ ਭੂਆ ਦੇ ਪੁੱਤ ਮਸਾਂ ਇਕੱਠੇ ਹੁੰਦੇ ਨੇ ਬਾਈ।
ਤੇ ਮੈਨੂੰ ਨਾ ਕਿਸੇ ਨੇ ਕਮੈਂਟ ਕਰਿਆ ਵੀਡੀਓ ਤੇ, ਕਹਿੰਦੇ ਤੁਹਾਡੇ ਮੁੰਡੇ ਦੇ ਇੰਨੇ ਕੇਸ ਲੰਬੇ ਨੇ ਵੀ ਜਦੋਂ ਇਹਦਾ ਡੈਡੀ ਨੇ ਕੇਸ ਰੱਖਦਾ ਤੁਸੀਂ ਨਾ ਰੱਖੋ, ਕਿਉਂਕਿ ਜੀ ਡੈਡੀ ਦੇ ਕੇਸ ਰਖਾਉਣੇ ਮੇਰੇ ਹੱਥ 'ਚ ਨਹੀਂ ਹਨਾ, ਵੀ ਹੁਣ ਇਹ ਨਹੀਂ ਰੱਖਦੇ, ਇਹ ਉਹ ਮੁੰਡੇ ਦੇ ਕੇਸ ਰਖਾਉਣੇ ਮੇਰੇ ਹੱਥ 'ਚ ਨੇ।
ਇਹਨਾਂ ਦਾ ਹੁਣ
ਤੇ ਹੁਣ ਭਾਣਜੇ ਦੇ ਵੀ ਸੋਹਣੇ ਕੇਸ ਨੇ, ਭਤੀਜੇ ਦੇ ਵੀ ਨੇ, ਫਿਰ ਆਪਾਂ ਰਿਪਨ ਨੂੰ ਕਿਉਂ ਪਿੱਛੇ ਰੱਖੀਏ? ਪਤਾ ਜਿਹੜੀ ਪੱਗ ਨਾਲ ਪਰਸਨੈਲਿਟੀ ਬਣਦੀ ਹੈ ਜੀ, ਉਹ ਨਹੀਂ ਰੱਖਦੀ। ਮੇਰੇ ਇੰਨੀ ਕੁ ਮੇਰੇ
ਨਾਲੇ ਕੇਸ ਕਿਉਂ ਕਟਾਈਏ?
ਗੁਰਮੀਤ ਬਣੇ
ਇੰਨਾ ਕੁ ਹੱਥ ਸੀ ਮਾਸਟਰ ਜੀ ਨੂੰ ਮੈਂ ਇਹਨਾਂ ਦਸਤਾਰ ਬੰਨਣ ਲਾਤਾ ਹਨਾ, ਇੰਨਾ ਕੁ ਮੇਰੇ ਹੱਥ ਦੀ ਆਪਾਂ ਉਹ ਕਰਤਾ।
ਪਤਾ ਨਹੀਂ ਤੁਹਾਡੇ ਕੋਲ ਕਾਗਜ਼ ਪੱਤਰ ਨਹੀਂ, ਮੁਲਾਜ਼ਮ ਪੱਗ ਦਸਤਾਰ ਦੇਖ ਕੇ ਵੀ ਤੋੜ ਦਿੰਦੇ ਨੇ ਗੱਲ ਘੇਰ ਲੈਣ।
ਉਹੀ ਤਾਂ ਗੱਲ ਹੈ, ਪੱਗ ਦੀ ਪਤਾ ਪਰਸਨੈਲਿਟੀ ਵੀ ਵੱਖਰੀ ਆ।
ਉਹ ਪਰ ਪਹਿਰਾਵਾ ਪਹਿਰਾਵਾ ਵੱਡੀ ਚੀਜ਼ ਹੈ, ਉਹ ਤਾਂ ਪਹਿਰਾਵੇ ਨਾਲ ਨਾ ਬਹੁਤ ਕੁਝ ਮਿਲ ਜਾਂਦਾ ਜੇ ਪਹਿਰਾਵਾ ਵਧੀਆ। ਬਾਕੀ ਜ਼ਰੂਰੀ ਹੈ।
ਸਰਦਾਰ ਜੀ ਬੋਲਦਾ ਅਗਲਾ ਹੈ ਸਰਦਾਰ।
ਉਹ ਸਰਦਾਰ ਸਾਹਿਬ ਵੀ ਪੱਗ ਬੰਨ੍ਹਦੇ ਨੇ, ਕੋਈ ਚੱਕਰ ਨਹੀਂ, ਵਧੀਆ
ਹੁਣ ਤਾਂ ਲੱਗ ਗਏ, ਪਹਿਲਾਂ ਔਖਾ ਜਿਹਾ ਸੀ, ਹੁਣ ਤਾਂ ਠੀਕ ਹੈ, ਵਧੀਆ ਲੱਗਣ। ਥੋੜੇ ਦਿਨ ਤਾਂ ਇਹ ਕਹਦਾ ਕਰਨ ਮੇਰਾ ਸਿਰ ਦਰਦ ਕਰਦਾ ਪੱਗ ਬੰਨ ਕੇ, ਸੁਭਾਅ ਨਹੀਂ ਦੀ ਆਪੀ ਫਿਰ ਇਹ ਸਿਆਲ ਨੂੰ ਸਿੱਖ
ਆਪੇ ਬਣ ਜਾਂਦਾ। ਕਿੰਨੀ
ਨਾ ਹੁਣ ਤਾਂ ਉਹ
ਲੂ।
ਮਰਜ਼ੀ ਗਰਮੀ ਆ, ਘੁੱਟ ਕੇ ਦਾ ਪੱਗ ਵਧੀਆ
ਉਹ ਹੁਣ ਤਾਂ ਤੂੰ ਤਾਂ ਸਿੰਘ ਡੀਪੀ ਮਾਸਟਰ ਬਣ ਗਈ।
ਮੈਂ ਤਾਂ ਬਣਦਾ ਸੀ ਪਹਿਲਾਂ ਹੀ ਬਣਦਾ।
ਫਾਰਮੂਲੇ ਲਾ ਲੈ।
ਮੰਮਾ ਕੀ ਬਣਾਉਣੇ ਹੋ?
ਚਾਵਲ ਚਾਵਲ ਤੇਰੀ ਭੂਆ ਹੋਰੀ ਆਏ ਨੇ, ਮੈਂ ਖਵਾ ਰਾਂ ਤਰੀ ਵਾਲੀ ਸਬਜ਼ੀ ਬਣਾਈ ਹੈ ਨਾਲ।
ਚੱਲ। ਗੁਰਲੀਨ ਕਹਿੰਦੀ ਮੈਂ ਰਹੂੰਗੀ ਭੂਆ, ਹੁਣ ਕਹਿੰਦੇ ਅਸੀਂ ਜਾਵਾਂਗੇ।
ਠੀਕ ਹੈ ਪੁੱਤ, ਸ਼ੌਂਕ ਨਾਲ ਬਣਾਏ ਨੇ।
ਚੱਲ ਕੋਈ ਨਾ।
ਜਦੋਂ ਧੀਆਂ ਭੈਣਾਂ ਕੁੜੀਆਂ ਕਤਰੀਆਂ ਆਉਣ ਜਾਂ ਇਹਨਾਂ ਦਾ ਇੱਜ਼ਤ ਮਾਣ ਜਿੰਨਾ ਹੋ ਜਾਏ ਉਨਾ ਹੀ ਥੋੜਾ ਹੁੰਦਾ ਹੈ।
ਲੈ ਮੈਂ ਪਾਣੀ ਥੋੜਾ ਜਿਹਾ ਪਾਣੀ ਲੈ ਕੇ ਪਾਣੀ ਲੈ ਕੇ
ਹੂੰ।
ਕੁੜੀਆਂ ਘਰ ਦੇ ਦੇਵਤਾ ਨੇ। ਹਾਂ ਹਾਂ ਅਮਨ, ਪਾਣੀ ਲਿਆਵਾਂ?
ਪਾਣੀ ਪਾਉਂਗੀ ਥੋੜਾ ਜਿਹਾ। ਹਾਂ, ਮੜ ਧੋ ਕੇ ਲਿਆਏ।
ਧੋਤੀ ਮੈਂ ਤਾਂ
ਮੰਮਾ ਜੀ, ਅੱਜ ਹੈਗੀਆਂ ਸੀਗੀਆਂ, ਕੱਲ ਨੂੰ ਤੁਸੀਂ ਵੀ ਜਾਓਗੇ ਨਾ ਤੀਆਂ ਤੇ?
ਹਾਂ। ਹੂੰ, ਕੱਲ ਨੂੰ ਜਾਵਾਂ।
ਤੇ ਅੱਜ ਹੈਗੀ ਸੀ ਮਹਿੰਦੀ।
ਅੱਛਾ।
ਹਾਂਜੀ। ਤੇ ਦੇਖੋ ਜੀ, ਮੰਮੀ ਤੇ ਡੈਡੀ ਦੋਨੇ ਬਣਾ ਰਹੇ ਨੇ ਚੌਲ।
ਡੈਡੀ ਹੈਲਪ ਕਰਨ ਲੱਗੇ ਮੇਰੀ। ਤੂੰ ਹੁਣ ਰੋਟੀ।
ਡੈਡੀ ਹੈਲਪ ਕਰਨ ਲੱਗੇ। ਮੇਰੇ ਨਾ ਮੰਮਾ ਥੋੜੇ ਜਿਹੇ ਬਿਮਾਰ ਸੀਗੇ ਅੱਜ ਸਵੇਰ ਦੇ, ਬਲੱਡ ਘਟ ਗਿਆ ਸੀਗਾ ਮੰਮਾ ਦਾ। ਹਨਾ ਮੰਮਾ, ਲੋਟ ਹੁਣ?
ਹੂੰ, ਠੀਕ ਹੈ, ਕਿਹਾ ਵੇ ਜੋਤ ਨੂੰ ਮੜਾ ਡਾਕਟਰ ਦੇਖ ਕੇ ਜਾਊਗਾ ਹਲੇ।
ਹਾਂ।
ਵਾਸਤੇ ਲੈ ਲਈ ਆਪਦਾ ਬਾਈ ਆ ਜਾਓ ਸਾਡੇ ਮੇਰੇ ਭਾਣਜੇ ਰਿਪਨ ਨੂੰ ਜ਼ਰੂਰ ਲੈ ਜਗਰੀ ਦਾ ਰਿਪਨ ਨੂੰ ਲੈ ਜਾ ਯਾਰ, ਉਹਨੂੰ ਖੇਤ ਬੰਨੇ ਗੇੜਾ ਮਰਵਾ ਕੇ ਲਿਆਉਂਗਾ ਚੱਲ।
ਕੋਈ ਕੋਈ ਨਾ, ਦੁਪਹਿਰ ਦੀ ਰੋਟੀ ਕੱਲ ਨੂੰ ਗਿਣਤੀ ਕਿਉਂ ਇਕੱਠੀ ਹੋਈ ਹੈ? ਕੱਲ ਨੂੰ ਤਾਂ ਆਊਗਾ ਉਹ।
ਕੱਲ ਨੂੰ ਤਾਂ ਆ ਜਾਊਗਾ। ਅੱਜ ਉਹ ਬਸ ਉਹਦਾ ਇਰਾਦਾ ਹੀ ਨਹੀਂ ਸੀ।
ਹੋਰ
ਕੁਝ ਗਰਮੀ ਕਰਕੇ ਵੀ ਜਵਾਕ ਔਖਾ।
ਗਰਮੀ ਕੁਛ, ਉਹ ਸਕੂਲੋਂ ਆਇਆ, ਸਕੂਲੋਂ ਆਉਂਦੇ ਨੂੰ ਅਸੀਂ ਇਹਦੇ ਤਿਆਰ ਖੜੇ ਸੀਗੇ, ਉਹਨੂੰ ਆਇਆ ਹੋਗਾ ਵੀ ਮੈਂ ਸਕੂਲੋਂ ਆਉਣ ਸਾਰ ਹੁਣ ਇੱਧਰ ਨੂੰ ਚੱਲ ਪਾ।
ਤੁਹਾਨੂੰ ਦੁਪਹਿਰ ਦੀ ਰੋਟੀ ਨਹੀਂ ਮਿਲਦੀ। ਦੁਪਹਿਰ ਤੇ ਸਾਡਾ ਇੱਕ ਸਪੈਸ਼ਲ ਰੱਖਿਆ ਹੋਇਆ ਬਣਾਉਣ ਵਾਲਾ, ਉਹ ਤੋਂ ਅਸੀਂ ਉਹ ਲਿਆਵਾਂਗੇ ਬ੍ਰੈਡ ਪਕੌੜੇ।
ਹੱਥ ਨੇ ਅੱਜ ਵਾਂਗੂ ਬਸ ਅੰਦਰ।
ਹੱਥ ਨੇ ਸ਼ਾਮ ਨੂੰ ਤੁਹਾਨੂੰ ਸਾਰੇ ਰੋਟੀ ਪੈਕਿੰਗ ਤੇ ਖਾ ਕੇ ਨਾ ਪਾ।
ਓਕੇ, ਠੀਕ ਹੈ ਜੀ।
ਠੀਕ ਹੈ ਜੀ।
ਚੱਲ ਆ ਜਾ, ਹਨੇਰਾ ਕਾਹਨੂੰ ਦਾ ਕਰਦਾ ਹੈ?
ਵਿਆਹ ਤੋਂ ਬੰਦੇ ਦੀ ਪੂਰੀ ਕਰ ਰੱਖੀ ਹੈ ਵੀ ਵਿਆਹ ਵਾਲਿਆਂ ਵਾਂਗੂ ਐ ਕਰ ਵੀ
ਹਨੇਰਾ ਹੋ ਜਾਊਗਾ।
ਹਾਂ
ਵਿਆਹ ਵਾਲਿਆਂ ਵਾਂਗੂ ਵਿਆਹ ਤੋਂ ਬੰਦੇ ਦੀ ਪੂਰੀ ਕਰ ਰੱਖੀ ਹੈ।
ਵੀ ਹਾਂ, ਮੇਰੀ ਤਾਂ ਲੱਤ। ਆਪਣੇ ਡਿਨਰ ਦੀ ਪੈਕਿੰਗ ਆਪਾਂ ਨਾਲ ਲੈ ਕੇ ਜਾਵਾਂਗੇ। ਆਹ ਕੱਟੀ ਐ ਇਹਦੀ ਹੈ, ਇਹ ਜਿਹੜੀ ਆਹ ਆਪਣੇ ਪਿੰਡੋਂ ਲਈ ਤੇ ਉਹਦੀ ਕੱਟੀ, ਉਹਦਾ ਬਾਲਾ ਟੱਪਦੀ, ਉਹ ਹੀ ਲੱਤਾਂ ਮਾਰੀ ਜਾਊ।
ਹੂੰ।
ਇਹ ਨਹੀਂ ਪੱਕੀਆਂ ਹੈਗੀਆਂ।
ਨਹੀਂ ਮੱਛਰ ਦਾ।
ਨਰਮ ਨੇ ਤਾਂ ਤੇਰੀਆਂ ਸਾਡੇ ਵਰਗੇ।
ਸਾਡੇ ਵਰਗੇ ਦੀਆਂ ਨਰਮ ਨਹੀਂ ਉਹ ਕਹਿੰਦਾ।
ਸਾਡੇ ਵਰਗੇ।
ਚੰਗਾ ਭਾਈ, ਮਿਲਦੇ ਆ ਕੱਲ ਨੂੰ ਫਿਰ।
ਪਹੁੰਚ ਕੇ ਫੋਨ ਕਰ ਦਿਓ ਭੂਆ।
ਓਕੇ, ਬਸ ਅਸੀਂ ਤਾਂ ਲਾ ਦਿੰਦੇ ਚਾਲੀ ਮਿੰਟ ਚ ਗੱਡੀ।
ਬਾਏ।
ਤੂੰ ਰਹਿੰਦੀ ਨਹੀਂ ਹੈਗੀ।
ਦੇਖੀ ਮੇਰੀ ਕੋਚ ਰਾਜ ਮੈਂ ਰਹਿ ਨਹੀਂ ਸਕਦੀ।
ਨਾ ਨਾ, ਝਾੜ ਲੱਗਦਾ।
ਨਾਨਕੇ ਕੇ ਮੇਰੇ ਹਨਾ ਵੀ।
ਬਾਏ।
ਰਾਤ ਕੱਟੂਗੀ।
ਸਾਡੀ ਗੁਰਲੀਨ ਰਹੂਗੀ ਅੱਜ।
ਸਾਡੀ ਜੀਨਾ ਰਾਤ ਕੱਟੂਗੀ ਮਸਾਂ। ਹੋਰ ਜੇ ਤੀ ਆਈਆਂ ਤਾਂ ਸਾਡੀ ਗਲੀ ਨੂੰ ਰਹੂਗੀ ਨਾ ਪੁੱਤ। ਹੋਰ।